ਤੁਹਾਨੂੰ ਬਹੁਤ ਵਧੀਆ ਦਵਾਈ ਦੱਸਣ ਜਾ ਰਿਹਾ। ਦਵਾਈ ਦਾ ਨਾਮ ਹੈਗਾ ਏਬੀਜ਼ ਨਾਈਗਰਾ। ਹੋਮੋਪੈਥੀ ਦਵਾਈ ਆ। ਵਿਸ਼ਵ ਭਰ ਦੇ ਕਿਸੇ ਵੀ ਹੋਮੋਪੈਥਿਕ ਸਟੋਰ ਤੋਂ ਲੈ ਕੇ ਤੁਸੀਂ ਆਪਣੀਆਂ ਮੁਸ਼ਕਲਾਂ ਠੀਕ ਕਰ ਸਕਦੇ ਹੋ। ਸਿੰਪਟਮ ਦੱਸ ਦੇਣਾ, ਜੇ ਤੁਹਾਡੇ ਸਿੰਪਟਮ ਇਸ ਦਵਾਈ ਦੇ ਨਾਲ ਮੈਚ ਕਰਦੇ ਨੇ, ਲੱਛਣ ਮਿਲਦੇ ਜੁਲਦੇ ਹੋਣ, ਤਾਂ ਦਵਾਈ ਬਹੁਤ ਵਧੀਆ ਹੈਗੀ ਆ। ਦੋਸਤੋ, ਏਬੀਜ਼ ਨਾਈਗਰਾ ਦਵਾਈ ਜਿਹੜੀ ਹੈਗੀ ਆ, ਬੱਚਾ, ਨੌਜਵਾਨ, ਬਜ਼ੁਰਗ, ਖਾਣਾ ਖਾਣ ਤੋਂ ਬਾਅਦ ਤੁਰੰਤ ਪੇਟ ਵਿੱਚ ਦਰਦ ਹੋਵੇ ਤਾਂ ਏਬੀਜ਼ ਨਾਈਗਰਾ ਦਵਾਈ ਦੀਆਂ ਪੰਜ ਬੂੰਦਾਂ ਸਵੇਰੇ, ਪੰਜ ਬੂੰਦਾਂ ਦੁਪਹਿਰੇ ਤਾਂ ਸ਼ਾਮ ਨੂੰ ਲੈ ਕੇ ਤੁਸੀਂ ਬਿਲਕੁਲ ਠੀਕ ਹੋ ਸਕਦੇ ਹੋ। ਦੋਸਤੋ, ਅਗਲਾ ਸਿੰਪਟਮ ਹੈਗਾ ਇਹਦਾ ਕਿ ਉਹਦੇ ਸਾਹ ਦੇ ਵਿੱਚੋਂ, ਉਹਦੇ ਡਕਾਰ ਦੇ ਵਿੱਚੋਂ ਬਹੁਤ ਬਦਬੂ ਆਵੇ ਤਾਂ ਬਹੁਤ ਵਧੀਆ ਦਵਾਈ ਕੰਮ ਕਰੇਗੀ। ਅਗਲਾ ਖਾਸ ਇਹਦਾ ਸਿੰਪਟਮ ਹੈਗਾ ਕਿ ਇਹ ਜਿਹੜਾ ਮਰੀਜ਼ ਹੈਗਾ ਵਾ, ਇਹ ਸਵੇਰ ਦੇ ਸਮੇਂ ਖਾਣਾ ਬਿਲਕੁਲ ਨਹੀਂ ਖਾਂਦਾ। ਸਵੇਰ ਦੇ ਸਮੇਂ ਇਹਨੂੰ ਭੁੱਖ ਨਹੀਂ ਲੱਗੇਗੀ, ਇਹਨੂੰ ਬਾਰਾਂ ਵਜੇ ਤੋਂ ਬਾਅਦ ਭੁੱਖ ਲੱਗੇਗੀ। ਦੁਪਹਿਰ ਦਾ ਖਾਣਾ ਬਹੁਤ ਜ਼ਿਆਦਾ ਪਸੰਦ ਕਰੇਗਾ, ਜਲਦੀ ਖਾਣੇ ਦੀ ਜਿਹੜੀ ਆ ਉਹ ਮੰਗ ਕਰੇਗਾ ਤੇ ਸ਼ਾਮ ਦੇ ਸਮੇਂ ਵੀ ਇਹਨੂੰ ਭੁੱਖ ਲੱਗੇਗੀ। ਦੋਸਤੋ, ਏਬੀਜ਼ ਨਾਈਗਰਾ ਦਵਾਈ ਬਹੁਤ ਵਧੀਆ ਹੈਗੀ ਆ। ਇਹ ਸਾਰੇ ਸਿੰਪਟਮ ਜਿਹੜੇ ਨੇ ਏਬੀਜ਼ ਨਾਈਗਰਾ ਦੇ ਹੈਗੇ ਨੇ। ਮੈਂ ਤੁਹਾਡਾ ਆਪਣਾ Dr.Harpal singh Khiddowali. ਅਗਲੀਆਂ ਵੀਡੀਓ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ।